ਗੁਰੂ ਸਾਹਿਬ ਜੀ ਦੇ ਜੋ ਰੇਦੇ ਵਿੱਚੋਂ ਅਸੀਂ ਅਨਾਉਂਸਮੈਂਟਾਂ ਵੀ ਕੀਤੀਆਂ ਸਨ ਕਿ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਘਟਨਾ ਘਟਿਆ ਵੀ ਨਹੀਂ ਗਿਆ ਜਦਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਸਥਾਨਾਂ ਤੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਜਾਂ ਫਿਰ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਇਨ੍ਹਾਂ ਸਮਾਗਮਾਂ ਦੇ ਸਮੇਂ ਅਕਸਰ ਇਹ ਸੁਣਨ ਵਿੱਚ ਆਉਂਦਾ ਹੈ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਗੁਰੂ ਘਰ ਵੱਲੋਂ ਇਸ ਪ੍ਰਕਾਰ ਦਾ ਕੋਈ ਖਜ਼ਾਨਾ ਦਿੱਤਾ ਜਾਂਦਾ ਹੈ 50 ਦਾ ਨੋਟ ਜਾਂ 20 ਦਾ ਨੋਟ ਲੈ ਕਰਕੇ ਆਪਾਂ ਸੋਚਦੇ ਆ ਕਿ ਸਾਡੇ ਘਰ ਵਿੱਚ ਖਜ਼ਾਨਾ ਹੋਵੇਗਾ ਤੇ ਮੈਨੂੰ ਲੱਗਦਾ ਕਿ ਨਹੀਂ ਆਵੇਗਾ ਕਿਉਂਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਸੰਪੇ ਕੋਈ ਇਸਰਤ ਹੈਇ ਸੰਪੇ ਪੁਰਬ ਲਿਖੇ ਕੀ ਪਾਈ ਕਿਸੇ ਵੀ ਗੁਰੂ ਘਰ ਦੇ ਵਿੱਚ ਅੱਗੀਆਂ ਨੇ ਬਾਬਾ ਜੀ ਦੇ ਜਨਮ ਦਾ ਥਾੜੇ ਸਮੇਂ ਕਿਸੇ ਪ੍ਰਕਾਰ ਦਾ ਕੋਈ ਕੇਕ ਆਦ ਨਹੀਂ ਕੱਟਣਾ ਇਹ ਮਨਮਤ ਹੈ ਮਨਮਤ ਤੋਂ ਬਚਣਾ ਹੈ ਇਸ ਸਾਬਰੀ ਤੰਤਰਮ ਬਾਬਾ ਦੀ ਜਨਮ ਦਿਹਾੜੇ ਮੌਕੇ ਇੱਕ ਪ੍ਰੇਮਾ ਦਾ ਟੋਲਟ ਸੰਗਤਾਂ ਵੱਲੋਂ ਪਈਆਂ ਲੋਕੀਏ ਇੱਕ ਦਿਲੇ ਵੀਡੀਓ ਵਾਇਰਲ ਹੋਣੀਆਂ ਪਈਆਂ ਨੇ ਕਈ ਲੋਕ ਪੁਰਾਣੀਆਂ ਵੀਡੀਓ ਨੂੰ ਵਾਇਰਲ ਕਰੀ ਜਾਂਦੇ ਨੇ ਔਰ ਇੱਕ ਕੁਝ ਦਿਨ ਪਹਿਲਾਂ ਦੇਖਿਆ ਗਿਆ ਕਿ ਬਾਬਾ ਦੀ ਜੀ ਦੇ ਨਾਮ ਤੇ ਨੋਟਰੀ ਤੇ ਖਜ਼ਾਨੇ ਦੀ ਮੋਹਰ ਲਾ ਕੇ ਜੇ ਗੁਰੂ ਬਾਬਾ ਦੀ ਜੀ ਦਾ ਖਜ਼ਾਨਾ ਹੈ ਤਾਂ ਸੰਗਤਾਂ ਨੂੰ ਗੁੰਮਰਾ ਕੀਤਾ ਜਾ ਰਿਹਾ ਕੀ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਵਨ ਬਚਨ ਹਾਲ ਨੂੰ ਸੂਰਾ ਤੋਂ ਪਹਿਚਾਨੀ ਹੈ ਜੋ ਲਰੇ ਜੀਨ ਕੇ ਹੇਤ ਪੁਰਜਾਪੁਰ ਜਾ ਕਟਮਰੇ ਕਮੂਨਾ ਛਾਡੇ ਖੇਤ ਐਸੇ ਸੰਤ ਮਹਾਬਲੀ ਜੋਧੇ ਅਮਰ ਸ਼ਹੀਦ ਤਨਤਨ ਬਾਬਾ ਦੀਪ ਸਿੰਘ ਸਾਹਿਬ ਜੀ ਜਿਨ੍ਹਾਂ ਦਾ ਪਾਵਨ ਸਥਾਨ ਗੁਰਦੁਆਰਾ ਸ਼ਹੀਦਗਾਂ ਸਾਹਿਬ ਇਹਨਾਂ ਸਥਾਨਾਂ ਉੱਪਰ ਰੋਜ਼ਾਨਾ ਹੀ ਇੱਕ ਵੱਡੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਸਰਬੱਤੇ ਭਲੇ ਦੀ ਅਰਦਾਸ ਕਰਨ ਵਾਸਤੇ ਔਰ ਬਾਬਾ ਦੀਪ ਸਿੰਘ ਸਾਹਿਬ ਜੀਆਂ ਵੱਲੋਂ ਜੋ ਅਨੋਖੀ ਸ਼ਹਾਦਤ ਦਿੱਤੀ ਗਈ ਉਸ ਨੂੰ ਨਮਨ ਕਰਨ ਵਾਸਤੇ ਹਾਜ਼ਰੀ ਭਰਦੀ ਹੈ ਔਰ ਖਾਸ ਕਰ ਜਾਦਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਸਥਾਨਾਂ ਤੇ ਸ਼ੀਦੀ ਦਿਹਾੜਾ ਮਨਾਇਆ ਜਾਂਦਾ ਹੈ ਜਾਂ ਫਿਰ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਇਹਨਾਂ ਸਮਾਗਮਾਂ ਦੇ ਸਮੇਂ ਅਕਸਰ ਇਹ ਸੁਣਨ ਵਿੱਚ ਆਉਂਦਾ ਹੈ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਗੁਰੂ ਘਰ ਵੱਲੋਂ ਇਸ ਪ੍ਰਕਾਰ ਦਾ ਕੋਈ ਖਜ਼ਾਨਾ ਤਾਂ ਦਿੱਤਾ ਜਾਂਦਾ ਹੈ। ਅਸੀਂ ਮੈਨੇਜਮੈਂਟ ਵੱਲੋਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਖਜ਼ਾਨਾ ਜਿਹੜਾ ਨਹੀਂ ਦਿੱਤਾ ਜਾਂਦਾ। ਇਹ ਅਜਿਹੇ ਕੁਝ ਲੋਕ ਹੁੰਦੇ ਹਨ ਜਿਹੜੇ ਆਪਣੇ ਨਿੱਜੀ ਫਾਇਦਿਆਂ ਵਾਸਤੇ ਜਾਂ ਆਪਣੇ ਨਿੱਜੀ ਜਿਹੜੇ ਉਹਨਾਂ ਦੇ ਇਹ ਜਹਾਨ ਚੈਨਲ ਆਦਿਕ ਨੂੰ ਚਲਾਉਣ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਫਰਮਾਂ ਫੜਾਉਂਦੇ ਹਨ ਸੰਗਤ ਨੂੰ ਬੇਨਤੀ ਹੈ ਕਿ ਅਗਰ ਗੁਰੂ ਘਰ ਦੇ ਵਿੱਚੋਂ ਕੋਈ ਖਜ਼ਾਨਾ ਲੈ ਕਰਕੇ ਜਾਣਾ ਹੈ ਤਾਂ ਨਾਮ ਦਾ ਖਜ਼ਾਨਾ ਲੈ ਕਰਕੇ ਜਾਣਾ ਹੈ ਇਸ ਤਰ੍ਹਾਂ ਕੋਈ 10 ਦਾ ਨੋਟ ਜਾਂ 20 ਦਾ ਨੋਟ ਲੈ ਕਰਕੇ ਆਪਾਂ ਸੋਚਦੇ ਹਾਂ ਕਿ ਸਾਡੇ ਘਰ ਵਿੱਚ ਖਜ਼ਾਨਾ ਆਵੇਗਾ ਤੇ ਮੈਨੂੰ ਲੱਗਦਾ ਕਿ ਨਹੀਂ ਆਵੇਗਾ ਕਿਉਂਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਸੰਪੇ ਕੋ ਈਸਰ ਤੇ ਹੈ ਸੰਪੇ ਪੁਰਬ ਲਿਖੇ ਕੀ ਪਾਈ ਹੈ ਕਿਉਂਕਿ ਜਿਹੜਾ ਤਨ ਹੈ ਮਾਇਆ ਹੈ ਇਹ ਉਸ ਪ੍ਰਭੂ ਪਰਮਾਤਮਾ ਵੱਲੋਂ ਪਹਿਲਾਂ ਹੀ ਸਾਡੇ ਵਾਸਤੇ ਤੈਅ ਕੀਤੀ ਹੋਈ ਹੈ ਕਿ ਕਿੰਨੀ ਕਮਾਇਆ ਸਾਡੇ ਜੀਵਨ ਦੇ ਗੁਜ਼ਾਰੇ ਵਾਸਤੇ ਪ੍ਰਾਪਤ ਹੋਣੀ ਹੈ ਇਸ ਕਰਕੇ ਸੰਗਤ ਦੇ ਤਾਂ ਹੀ ਬੇਨਤੀ ਹੈ ਕਿ ਅਜਿਹਿਆਂ ਵਵਾਹਾਂ ਤੋਂ ਗੁਮਰਾਹ ਨਹੀਂ ਹੋਣਾ ਅਜਿਹੇ ਲੋਕਾਂ ਦੇ ਪਿੱਛੇ ਨਹੀਂ ਲੱਗਣਾ ਇਸ ਤਰ੍ਹਾਂ ਦਾ ਜਿਹੜਾ ਕੋਈ ਵੀ ਖਜ਼ਾਨਾ ਹੈ ਗੁਰਦੁਆਰਾ ਸ਼ਹੀਦ ਗਾਂਸਾਬ ਜੀ ਮੈਨੇਜਮੈਂਟ ਵੱਲੋਂ ਸੇਵਾਦਾਰਾਂ ਵੱਲੋਂ ਨਹੀਂ ਦਿੱਤਾ ਜਾਂਦਾ ਆਪ ਜੀ ਨੇ ਸੁਚੇਤ ਰਹਿਣਾ ਹੈ ਔਰ ਇਸ ਗੱਲ ਤੋਂ ਬਚਣਾ ਹੈ ਜੋ ਦੂਸਰਾ ਆਪ ਜੀ ਨੇ ਸਵਾਲ ਕੀਤਾ ਹੈ ਕਿ ਜਿਹੜਾ ਕੇਕ ਹੈ ਜਿਹੜਾ ਕੱਟਿਆ ਜਾਂਦਾ ਜਨਮ ਦਿਹਾੜੇ ਦੇ ਸਮੇਂ ਮੈਂ ਇਸ ਬੇਨਤੀ ਨੂੰ ਆਗਿਆ ਤਾਂ ਹੀ ਜ਼ਰੂਰ ਸਰਵਨ ਕਰਵਾਉਣਾ ਜਾਵਾਂਗਾ ਕਿ ਗੁਰਦੁਆਰਾ ਸ਼ਹੀਦ ਗੰਗਾਂ ਸਾਹਿਬ ਜੀ ਦੇ ਮੈਨੇਜਮੈਂਟ ਵਾਲੋ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਕਟਿਆ ਜਾਂਦਾ ਔਰ ਗੁਰੂ ਘਰ ਦੇ ਵਿੱਚੋਂ ਗੁਰੂ ਸਾਹਿਬ ਜੀ ਦੀ ਹਜੂਰੇ ਦੇ ਵਿੱਚੋਂ ਅਸੀਂ ਅਨਾਉਂਸਮੈਂਟਾਂ ਵੀ ਕੀਤੀਆਂ ਸਨ ਕਿ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਕਟਣਾ ਜਿਹੜੀਆਂ ਕਟਿਆ ਵੀ ਨਹੀਂ ਗਿਆ ਔਰ ਜਿਸ ਤਰ੍ਹਾਂ ਆਪ ਜੀ ਨੇ ਜ਼ਿਕਰ ਕਰ ਦਿੱਤਾ ਹੈ ਕਿ ਪਿਛਲੇ ਸਾਲਾਂ ਦੀਆਂ ਜੋ ਪਹਿਲੀਆਂ ਵੀਡੀਓ ਬਣੀਆਂ ਹੋਈਆਂ ਸਾਨੂੰ ਕੁਝ ਪੇਜਾਂ ਵੱਲੋਂ ਅਪਲੋਡ ਕੀਤੀਆਂ ਗਈਆਂ ਉਹ ਬਿਲਕੁਲ ਗਲਤ ਹਨ ਇਸ ਤਰ੍ਹਾਂ ਨਹੀਂ ਕਰਨਾ ਕਿਉਂਕਿ ਅਗਰ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਅਗਰ ਕੋਈ ਭੇਟਾ ਕਰਨਾ ਹੈ ਤਾਂ ਅਸੀਂ ਮਨ ਭੇਟਾ ਕਰ ਸਕਦੇ ਹਾਂ ਉਹ ਸਭ ਤੋਂ ਉੱਤਮ ਹੈ ਜੋਕੜਾ ਪ੍ਰਸ਼ਾਦੀ ਦੇ ਗਾਏ ਕੇਕ ਦੀ ਜਗ੍ਹਾ ਤੇ ਅਸੀਂ ਵੈਸੇ ਕੰਪੈਰੀਸ਼ਨ ਵੀ ਕਰਨਾ ਜਿਹੜਾ ਕੋ ਲਾਜ਼ਮੀ ਠੀਕ ਨਹੀਂ ਹੈ ਕਿਉਂਕਿ ਕੇਕ ਅਨਮਤ ਦਾ ਹੈ ਦੇਗਪੁਰ ਗੁਰੂ ਘਰ ਦੇ ਅੰਦਰ ਪਵਿੱਤਰ ਹੈ ਅਗਰ ਅਸੀਂ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਵਿੱਚ ਕੋਈ ਭੇਟਾ ਕਰਨਾ ਹੈ ਤਾਂ ਆਪਣਾ ਮਨ ਭੇਟਾ ਕਰਨਾ ਹੈ ਕੜਾ ਪ੍ਰਸ਼ਾਦੀ ਜਿਹੜੀ ਦੇ ਗਏ ਉਹ ਭੇਟਾ ਕੀਤੀ ਜਾ ਸਕਦੀ ਹੈ ਸੰਗਤਾਂ ਦੇ ਤਾਂ ਹੀ ਬੇਨਤੀ ਹੈ ਇਸ ਸਮਾਗਮ ਤੋਂ ਬਾਅਦ ਜਾਂ ਆਉਣ ਵਾਲੇ ਜਦੋਂ ਵੀ ਸਮਾਗਮ ਹੁੰਦੇ ਹਨ ਜਾਂ ਕਿਸੇ ਵੀ ਗੁਰੂ ਘਰ ਦੇ ਅੰਦਰ ਆਪ ਜੀਆਂ ਨੇ ਬਾਬਾ ਜੀ ਦੇ ਜਨਮ ਦਿਹਾੜੇ ਸਮੇਂ ਕਿਸੇ ਪ੍ਰਕਾਰ ਦਾ ਕੋਈ ਕੇਕ ਆਦਤ ਨਹੀਂ ਕਟਣਾ ਇਹ ਮਨਮਤ ਹੈ ਮਨਮਤੋਂ ਬਚਣਾ ਹੈ ਗੁਰੂ ਦੀ ਮਾਤ ਨੂੰ ਜਿਹੜਾ ਧਾਰਨੀ ਆਪਾਂ ਜਿਹੜਾ ਇਹ ਹੋਣਾ ਹੈ ਜੀ ਥਿੰਗਸ ਆਕਸਰ ਦੇਖਿਆ ਵੀ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਕਈ ਲੋਕ ਦੁਖਾਨਦਾਰ ਇਹ ਚਲਾਉਂਦੇ ਨੇ ਠਗੀਆਂ ਮਾਰਦੇ ਨੇ ਬਾਰ ਕੋਡ ਸ਼ੇਅਰ ਕਿਤੇ ਕਰਦੇ ਨੇ ਕਿਸੇ ਨਿਸ਼ਕਾਮ ਸੇਵਾ ਕਰਦੇ ਬਾਬਾ ਦੀਪ ਸਿੰਘ ਜੀ ਦੇ ਆਪ ਬਾਬਾ ਦੀ ਸਿੰਘ ਖੁਸ਼ੀਆਂ ਬਖਸ਼ਣਗੇ ਸਾਨੂੰ ਇੰਨੀ ਮਾਇਆ ਪਾਓ ਉਹ ਜਿਹੜੇ ਬਾਰ ਕੋਡ ਸ਼ੇਅਰ ਕਰਦੇ ਨੇ ਇੱਦਾਂ ਨਾ YouTube ਚੈਨਲ ਬਣਾ ਕੇ ਵੀ ਬਾਰ ਕੋਰ ਸ਼ੇਅਰ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਵੈਸੇ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕਰ ਦੋ ਕਿ ਜਿਹੜੇ ਵੈਸੇ ਤਾਂ ਚਲੋ ਗੁਰੂ ਘਰ ਦੇ ਅੰਦਰ ਕੋਈ ਮਨ ਦੀ ਖੁਰਾਕ ਵਾਸਤੇ ਆਉਂਦਾ ਕੋਈ ਤਨ ਦੀ ਖੁਰਾਕ ਇਹ ਉਹਨਾਂ ਦੇ ਤਨ ਦੀ ਖੁਰਾਕ ਹੈ ਜੀ ਸੰਗਤ ਨੂੰ ਗੁੰਮਰਾਹ ਕਰਕੇ ਵੱਖ-ਵੱਖ ਤਰ੍ਹਾਂ ਦੇ ਆਪਣੇ ਪੇਜਾਂ ਉੱਤੇ ਜਿਹੜੀਆਂ ਕਈ ਤਰ੍ਹਾਂ ਦੇ ਜਿਹੜੇ ਛੋਸ਼ੇ ਜਿਹੇ ਛੱਡ ਕੇ ਗੱਲ ਕਰਕੇ ਸੰਗਤ ਨੂੰ ਗੁੰਮਰਾਹ ਕਰਦੇ ਨੇ ਕਿ ਕਿਸੇ ਪ੍ਰਕਾਰ ਸਾਡਾ ਜਿਹੜਾ ਚੈਨਲ ਹੈ ਉਸ ਨੂੰ ਜਿਹੜਾ ਇਹ ਉਹ ਪ੍ਰਫੁੱਲਤ ਹੁੰਦਾ ਹੈ ਉਹਨਾਂ ਨੂੰ ਵਿਊ ਮਿਲਦੇ ਹਨ ਮਾਇਆ ਮਿਲਦੀ ਹੈ ਇਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਹੈ ਗੁਰ ਅਤੇ ਜਿਹੜੇ ਆਪਜੀ ਜਿਹੜੇ ਕੋਈ ਕੰਟੈਂਟ ਪਾ ਕਰਕੇ ਕੋਈ ਆਪਣਾ ਨਿੱਜੀ ਤੌਰ ਤੇ ਧੰਨਾ ਜਿਹੜਾ ਪੈਦਾ ਕਰਨ ਦਾ ਜਿਹੜਾ ਹੈ ਆਪਜੀ ਗੁਰੇਜ ਕਰੋ ਇਸ ਚੀਜ਼ ਤੋਂ ਸੰਗਤ ਨੂੰ ਵੀ ਬਚਣਾ ਚਾਹੀਦਾ ਹੈ ਗੁਰੂ ਘਰ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹੀ ਪਵਨ ਗੁਰਬਾਣੀ ਦੇ ਜਿਹੜੇ ਪ੍ਰਵਾਹ ਹਨ ਉਹ ਲਾਈਵ ਹੁੰਦੇ ਹਨ ਸੰਗਤ ਨੂੰ ਬੇਨਤੀ ਹੈ ਸੰਗਤ ਵੀ ਸੁਚੇਤ ਰਹੇ ਵੈਸੇ ਸੰਗਤ ਸਿਆਣੀ ਹੈ ਸੁਚੇਤ ਰਹੇ ਗੁਰੂ ਘਰ ਦੇ ਤੋਂ ਅਗਰ ਕੋਈ ਆਪਣੇ ਪੇਜਾਂ ਦੇ ਉੱਪਰ ਅਗਰ ਸਰਵਣ ਵੀ ਕਰਨਾ ਹੈ ਮੋਬਾਈਲ ਰਾਹੀਂ ਜਾਂ YouTube ਰਾਹੀਂ ਤਾਂ ਗੁਰੂ ਘਰ ਤੋਂ 24 ਘੰਟੇ ਦੇ ਅੰਦਰ ਵਿੱਚ ਜਿਹੜਾ ਹੈ ਇਲਾਹੀ ਬਾਣੀ ਦਾ ਹਰ ਦਾਸ ਕੀਰਤਨ ਹੈ ਜਿਹੜਾ ਗੁਰੂ ਘਰ ਦੇ ਕੀਰਤਨੀ ਸਿੰਘਾਂ ਨੂੰ ਸਰਵਤ ਸੰਗਤ ਨੂੰ ਸਰਵਣ ਕਰਾਇਆ ਜਾਂਦਾ ਜੀ ਕੀ ਲੱਗਦਾ ਹੈ ਕਿ ਸੰਗਤਾਂ ਨੂੰ ਅਜਿਹੇ ਠੱਗਾਂ ਤੋਂ ਬਚਣਾ ਚਾਹੀਦਾ ਮੇਰੇ ਕੋਲ ਜੀ ਸੰਗਤ ਨੂੰ ਬਚਣਾ ਚਾਹੀਦਾ ਜੀ